ਔਰ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਡਿਊਟੀ ਲਾਈ ਜਾਂਦੀ ਆ। ਵਿਭਾਗੀ ਕਾਰਵਾਈ ਸ਼ੁਰੂ ਹੋਈ। ਨਿੱਕੇ ਜਿਹੜੇ ਮੱਛੀਆਂ ਸੀਗੀਆਂ, ਉਹਨਾਂ ਦੇ ਕਿਸੇ ਦੇ ਫੰਡ ਰੋਕਤੇ, ਕਿਸੇ ਨੂੰ ਡਿਸਮਿਸ ਕਰਤਾ, ਕਿਸੇ ਨੂੰ ਇਸ ਢੰਗ ਨਾਲ ਬਰਖਾਸਤ ਕੀਤਾ ਕਿ ਉਹ ਕੋਰਟ ਚੋਂ ਵਾਪਸ ਬਹਾਲ ਹੋ ਕੇ ਆ ਜਾਏ, ਢਿੱਲ ਰੱਖ ਲਈ ਉੱਥੇ। ਤੇ ਦੂਜੇ ਬੰਨੇ ਰੂਪ ਸਿੰਘ ਵਰਗਿਆਂ ਨੂੰ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਦੇ ਕੇ Canada ਭੇਜਤਾ ਫੰਡ ਦੇ ਕੇ। ਸੁਖਦੇਵ ਸਿੰਘ ਭੂਰੇ ਵਰਗਿਆਂ ਨੂੰ ਇੱਕ ਦਿਨ ਸਕੱਤਰ ਬਣਾ ਕੇ ਇੱਕੋ ਦਿਨ ਬੈਨੀਫਿਟ ਦੇ ਦਿੱਤੇ, ਮਨਜੀਤ ਸਿੰਘ ਰਿਟਾਇਰ ਕਰਤੇ। ਵਿਭਾਗੀ ਕਾਰਵਾਈ ਨੂੰ ਵੇਖਦਿਆਂ ਕਿਸੇ ਕੰਮ ਦੀ ਨਹੀਂ ਤੇ ਕਾਨੂੰਨੀ ਤੋਂ ਭੱਜ ਗਏ। ਹੁਣ ਕਾਨੂੰਨੀ ਕਾਰਵਾਈ ਕਿਹਨੇ ਕਰਨੀ? ਆਈਪੀਸੀ ਪ੍ਰਸ਼ਾਸਨ ਨੇ। ਕਹਿੰਦੇ ਕਰਾਉਣੀ ਨਹੀਂ, ਕਿਉਂ? ਕੋਹਲੀ ਫਸਦਾ ਹੈ। ਇਹ ਕੌਣ ਕਹਿੰਦਾ? ਗਿਆਨੀ ਹਰਪ੍ਰੀਤ ਸਿੰਘ। ਕੋਹਲੀ ਫਸਦਾ ਹੈ ਤੇ ਬਾਕੀ ਵੀ ਛੱਡ ਦਿਓ। ਜੇ ਕੋਹਲੀ ਰਗੜਨਾ ਤੇ ਫਿਰ ਬਾਕੀ ਵੀ ਰਗੜੇ ਜਾ ਸਕਦੇ। ਇਹ ਫੈਸਲਾ ਇਹਨਾਂ ਦਾ। ਕੋਹਲੀ ਨੂੰ ਬਚਾਉਣ ਲਈ ਬਾਕੀ ਵੀ ਛੱਡ ਦਿੱਤੇ। ਸੰਗਤ ਨੇ ਵਿਰੋਧ ਕੀਤਾ, ਮੋਰਚਾ ਲੱਗਿਆ। ਉਸ ਮੋਰਚੇ ਨੂੰ 40ਵੇਂ ਦਿਨ 24 ਅਕਤੂਬਰ 2020 ਨੂੰ ਖਦੇੜ ਦਿੱਤਾ। ਉਹਨਾਂ ਦੀ ਕੁੱਟਮਾਰ ਕੀਤੀ, ਜਿਨ੍ਹਾਂ 'ਚ ਭਾਈ ਮਾਲਮ, ਭਾਈ ਖੋਸਾ ਜੀ, ਭਾਈ ਰਣਜੀਤ ਸਿੰਘ, ਬੀਬੀ ਮਨਜਿੰਦਰ ਕੌਰ, ਸਾਰਿਆਂ ਨੂੰ ਇਹ ਕਹਿ ਲਈਏ ਕਿ ਸੀਏ ਸਟਾਫ ਤਾਂ ਦੂਰ ਬੁੱਚੜਖਾਨਾ ਬਣਾ ਦਿੱਤਾ ਦਰਬਾਰ ਸਾਹਿਬ ਕੰਪਲੈਕਸ ਨੂੰ। ਕੁੱਟਮਾਰ ਤੋਂ ਬਾਅਦ ਉਹਨਾਂ ਤੇ 307 ਦੇ ਪਰਚੇ ਕਰਾ ਦਿੱਤੇ, ਕੁਝ ਹਸਪੀਟਲ ਪਹੁੰਚਾਤੇ, ਕੁਝ ਜੇਲ੍ਹਾਂ 'ਚ ਧੱਕ ਦਿੱਤੇ। ਇਸ ਸਭ ਕਾਹੇ ਨੂੰ ਵੇਖ ਕੇ 20 ਦੇ ਵਿੱਚ 4 ਨਵੰਬਰ ਨੂੰ ਅਸੀਂ ਪੰਥਕ ਹੋਕੇ ਦੀ ਸ਼ੁਰੂਆਤ ਕੀਤੀ ਸਿੱਖ ਸਦਭਾਵਨਾ ਦਲ ਵੱਲੋਂ। ਉਹਦੀ ਅਗਵਾਈ ਮੈਂ ਕਰ ਰਿਹਾ ਸਾਂ, ਸਿੱਖ ਸੰਗਤਾਂ ਦਾ ਸਹਿਯੋਗ ਸੀ। ਉਹਦੇ ਦੌਰਾਨ ਫਿਰ ਸ਼ੁਰੂਆਤ ਹੁੰਦੀ ਹੈ ਤੇ 5.5 ਸਾਲ ਇਹ ਘੋਲ ਚੱਲਦਾ ਹੈ।